ਹਾਂਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਜੀ ਧਨੌਲਾ ਬੱਕਰਾ ਮੰਡੀ ਦੇ ਵਿੱਚ। ਅੱਜ ਤੁਹਾਨੂੰ ਦਿਖਾਵਾਂਗੇ ਜੀ ਸੌਦੇ। ਤੇ ਬਾਈ ਜੀ, ਆਪਣਾ YouTube channel ਹੈ ਜੀ JATT LIFE 76, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰੋ। ਬਾਈ ਜੀ, ਤੁਸੀਂ ਦੇਖੋ ਜੀ ਬੱਕਰੀ ਦਾ ਸੌਦਾ। ਆ ਜਾਓ ਜੀ ਧਨੌਲੇ ਦੀ ਮੰਡੀ ਦੇ ਵਿੱਚ। ਹਰ ਬੁੱਧਵਾਰ ਨੂੰ ਮੰਡੀ ਲੱਗਦੀ ਹੈ ਸੰਨਾ ਰੋਡ ਤੇ। ਵੀਡੀਓ ਨੂੰ ਸਾਰੇ ਦੇਖ ਕੇ ਜਾਇਓ ਜੀ। ਧਨੌਲਾ ਬੱਕਰਾ ਮੰਡੀ। ਆ ਜਾਓ ਮਿੱਤਰੋ, ਦੇਖੋ ਸੌਦਾ ਵੀਡੀਓ ਦੇ ਵਿੱਚ। ਆ ਜਾਓ ਬਾਈ ਜੀ, JATT LIFE 76। ਆ ਜਾਓ ਮਿੱਤਰੋ, ਬੱਕਰੀ ਦਾ ਸੌਦਾ ਦੇਖੋ ਜੀ। ਲਓ ਜੀ ਮਿੱਤਰੋ।
ਲਾਉਣਾ ਬੱਕਰੀ ਬਾਬਾ ਤੇਰੀ ਇਹ ਟੀਕੇ ਟੂਕੇ ਲਵਾ ਦੇ।
ਧਨੌਲਾ ਬੱਕਰਾ ਮੰਡੀ ਦੇਖ ਸਕਦੇ ਹੋ ਜੀ ਵੀਡੀਓ ਤੇ ਸ੍ਰੀ ਕਰਾਉਂਦਾ ਸੌਦਾ।
ਮੰਗਾਂਗੇ ਕੱਲੀ ਦੇ।
YouTube channel ਆਪਣਾ JATT LIFE 76, ਠੀਕ ਹੈ ਜੀ। ਦੇਖ ਸਕਦੇ ਹੋ ਵੀਡੀਓ। ਲਓ ਜੀ ਮਿੱਤਰੋ, ਦੇਖੋ ਕੀ ਬਣਦਾ ਹੈ। ਲਓ ਜੀ ਮਿੱਤਰੋ, ਸੋਨੀ ਦੀ ਬੱਕਰੀ ਹੈ।
ਲਾ ਕੀ ਲਾਉਣਾ? ਇੱਕ ਤਾਂ ਸੌਦਾ ਕਰ ਲੈ, ਮੁੰਡਾ ਕਰ ਲੈ।
ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ।
ਕੱਪੜੇ ਲਾ ਰੰਜਾ ਦੇ ਪੱਟ ਨਾਲ ਹੈ। ਆਇਓ ਉਧਰ ਆਇਓ। ਮੈਂ ਤਾਂ ਹੀ ਮੈਂ ਇੱਕ ਜੀ ਦਿਨ ਮਿਲਦਾ ਹੁਣ ਆਪਾਂ ਬਾਹਰੇ ਕਹਾਣੀ ਨਹੀਂ ਬੋਲੇਗੇ।
ਕਿਆ ਕਹਾਣੀ ਨਾ ਕੋਈ।
ਪੰਜ ਦੀ ਦੇ।
ਦੇਖਿਆ?
ਲਓ ਜੀ, 5000।
ਮੈਂ ਪਹਿਲਾਂ ਹੀ ਕਹਿਤਾ ਇਹਨੂੰ ਵੀ ਐਂ ਕਹੂ ਆ ਕੇ।
ਸਾਡੇ ਤਾਂ ਹੈਗੇ।
ਮੈਂ 50 ਰੁਪਏ ਦੇਖ ਲਏ ਪਹਿਲਾਂ ਹੀ।
ਸਾਡੇ ਤਾਂ ਹੈਗੇ ਨੇ। ਉਹਦਾ 10,000 ਦੀ ਹੈ।
10,000 ਦਵਾ ਦੇ ਚੱਲ।
ਨਾ, ਉਹ 10 ਦੀ ਹੈ ਇਹ।
10 ਦੀ ਦਵਾ ਦੇ ਚੱਲ।
20 ਦਾ ਦਵਾ ਦੀਏ।
ਇਹਨੂੰ 100 ਰੁਪਏ।
ਧਨੌਲਾ ਬੱਕਰਾ ਮੰਡੀ ਹੈ ਜੀ।
ਉਹ ਜਿਹਨੂੰ ਹੋਊਗਾ ਮੈਨੂੰ ਵੀ ਤੁਹਾਡੇ ਸੋਨਾ ਕਿਹੜਾ ਮੇਰਾ ਜਬਾਰਾ ਪੈ ਜੂ।
ਦੇਖ ਸਕਦੇ ਹੋ।
ਚਲੋ ਛੱਡੋ ਸਭ ਫਾਲਤੂ ਗੱਲਾਂ।
ਹੱਡੀ ਨੇ ਹੱਡ ਮੱਥੇ ਵੱਜੀ ਜਾਣਗੇ ਖਾਂਦੇ।
ਲਓ ਜੀ ਮਿੱਤਰੋ, ਆਹ ਬੱਕਰੀ ਆ।
ਚਰਬੀ ਹੈਂ?
ਦਾ ਮੁੱਲ ਲੱਗਦਾ। ਚਰਬੀ ਦਾ ਮਾੜੀ ਮੋਟੀ ਤੇਰੇ ਚੋਂ ਕੱਢ ਕੇ ਪਾ ਲੈਣਗੇ।
ਚੱਲ ਮੇਰੇ ਤੋਂ ਕੱਢ ਲੈ ਜੇ ਕਿਸ ਹਿਸਾਬ ਨਾਲ
ਬੱਕਰੀ।
ਦੱਸ।
ਮੈਂ ਤਾਂ ਕਿਤੇ ਸਭ ਨੂੰ ਆਪ ਦੱਸ ਵੀ ਨਹੀਂ ਹੋਇਆ ਯਾਰ। ਤੇ ਟਿਕਾਣੇ ਤੇ ਆ ਜਾ।
ਦੱਸੋ ਤੁਸੀਂ ਟਿਕਾਣੇ।
ਟਿਕਾਣਾ ਕਿੱਥੇ ਦੱਸ ਦੇ।
ਹਾਂ।
ਫਰਕ ਬਾਤ।
ਤੂੰ ਰੱਖੀ ਨਾ ਦੋਹਾਂ ਦੀ ਆਪਦੀ।
ਕੀ ਰੱਖਾਂ ਯਾਰ, ਇੰਨੇ ਪੈਸੇ ਤਾਂ ਇਹ ਘਟਦਾ।
ਇਹਨੇ ਮੰਗ ਲਏ, ਕੀ ਹੋ ਗਿਆ?
ਹਾਂ।
ਮੰਗ ਲੈ, ਮੈਂ ਫਿਰ ਜਾਇਜ਼ ਮੰਗ ਲੈ, ਫਿਰ ਕੀ ਗੱਲ ਹੈ?
ਤੂੰ ਜਾਇਜ਼ ਕਹਿ ਦੇ ਨਾ, ਅਸਰੂ ਦਲਾਲ ਲਮੇਟਦਾ ਹੁੰਦਾ।
ਉਹੀ ਤਾਂ।
ਹੁਣ ਆਹ ਬੱਕਰੀ ਦਾ ਸੌਦਾ ਦੇਖ ਸਕਦੇ ਹੋ ਤੁਸੀਂ।
ਆ ਫੜ, ਤੂੰ ਬਾਅਦ ਨਾ ਕੇ ਮੁੱਲ ਲਾ ਦੇ ਜੇ ਤੂੰ ਸਾਰੀ।
ਐਂ ਦੱਸ ਦੇ।
ਆਹ ਫੜ ਲੈ ਬੈਨ ਫਿਰ
ਫੜਦਾ ਨਹੀਂ ਯਾਰ, ਗੁਨਾਹ ਕੋਈ ਯਾਰ ਫੜਨ ਦਾ ਯਾਰ।
ਇਹ ਛੱਡ
ਜਾਇਜ਼ ਤੇ ਫੜਾ ਰਿਹਾ ਤੂੰ।
7000 ਬੱਕਰੀ ਹੋ ਗਈ।
ਕਿਉਂ ਨਹੀਂ ਫੜਦਾ?
7000 ਲਾਤਾ ਬਾਈ, 7000 ਬੱਕਰੀ ਤੇ ਲਾਤਾ ਜੀ।
ਰਹੇਗਾ ਟਾਈਮ ਹੁੰਦਾ ਹਰ ਇੱਕ ਮਿੰਟ, ਤੂੰ ਤੇਰੀ ਮਰਜ਼ੀ ਆ, ਟਾਈਮ ਫਸਵਾ ਜਾਂਦੀ ਆ ਉਹ।
ਆਹ ਬੱਕਰੀ ਹੈ ਜੀ।
ਨਾ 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 ਨੂੰ ਨਹੀਂ ਬੱਕਰੀਆਂ।
ਬੱਕਰੀ ਦਾ ਸੌਦਾ ਹੈ।
ਉਹ ਖੜ ਜਾ।
ਆ ਓਏ ਆ 500 ਦਾ ਫੜ ਲਿਆ ਮੈਂ, ਪੈਸੇ ਗਿਣ ਕੇ ਦੇ।
ਤੇਰੀ ਬੱਕਰੀ ਆ ਭਾਈ ਕੀ?
ਕੱਲੀ ਬੱਕਰੀ ਹੈ ਜੀ, ਮੇਮਣਾ ਨਹੀਂ ਹੈਗਾ।
ਫੰਡਰ ਹੈ।
ਹੂੰ।
ਇਹ ਸੂਣ ਵਾਲੀ ਕਹਿੰਦਾ।
ਇਹ ਗੱਫ ਮਾਰ ਜਾਂਦੇ, ਫੜ ਮੇਰਾ ਪੁੱਤ ਬਣ ਕੇ, ਵਧੀਆ ਵਿਕਦੀ ਹੈ।
ਉਹ ਗਿਣਤਾ ਲੈ ਯਾਰ,
ਪੈਸੇ ਦਾ ਫੜ ਲੈ।
ਮੇਰੀ ਐ ਕਰ, ਖੜੇ ਇੱਕ ਮਿੰਟ।
ਲਓ ਵੀ 8000 ਦੀ ਕਹਿੰਦਾ ਬਾਈ ਲੈ ਜਾ, ਸ਼ਰੀਕ ਨੇ ਸੱਤ ਲਾਤਾ।
ਖੜੇ ਤੂੰ, ਮੇਰੀ ਗੱਲ ਸੁਣ ਲੈ। ਹੁਣ ਤੈਨੂੰ ਸੱਤ ਲਾ ਗਿਆ, ਆਪਣੇ ਹੀ ਤੈਨੂੰ ਪੰਜ ਹੀ ਲਾਉਣਗੇ।
ਚਲੋ, ਉਹ ਤਾਂ ਤੇਰੀ ਮਰਜ਼ੀ।
ਐ ਕਰ, ਮੈਂ ਕਹਿੰਦਾ ਤੂੰ ਛੱਡ ਕੇ ਆ।
ਜੇ ਕਈ ਬੋਣੀ ਕਰਾਉਣੀ ਆ ਪਰਚੀ ਵਾਲੇ ਹੀ ਜਾ ਕੇ। ਬੋਣੀ ਕਰਾਉਣੀ ਆ, ਤੇਰੀ ਬੋਣੀ ਕਰਾਉਣੀ ਆ।
ਸਾਰਿਆਂ ਨੇ ਬੌਣੀ ਕਰਨੀ ਹਲੇ।
ਉਹ ਫੜਤਾ ਲੈ ਤੂੰ ਪੈਸਾ
ਆਦਾ
ਹਾਂ।
ਇਹ ਤੇਰੀ ਹੈ ਬਾਈ।
ਉਹੜੀਆ ਪੈਸੇ ਕੋ ਸਾਰੇ ਮੈਨੂੰ ਬਣਾ
ਕਿਹੜਾ ਛੱਡਦਾ?
ਹਾਂ।
ਮੈਨੂੰ ਮੁਖੜਾ ਸਾਰੇ ਮੇਰੇ ਬੱਕਰੇ ਮਰ ਗਈਆਂ।
ਲਓ ਵੀ।
4, 5, 6, 7।
ਸੱਤ ਆ ਗਿਆ, ਆਪਣੀ ਲਿਖਾਈ ਕਰ ਲੂਗੇ ਬਸ, ਭੱਜ ਛੱਡ ਦੇ ਬੱਕਰੇ।
ਲਓ ਵੀ ਮਿੱਤਰੋ।
ਲਿਖਾਈ ਨਹੀਂ ਕਰਦੇ ਹੁਣ।
7000 ਲਿਖਾਈ ਉਹਦੀ।
ਆ ਗਈ।
ਲਿਖਾਈ ਆਪਣੀ।
ਦੇਖੋ ਕੀ ਬਣਦਾ।
ਲਿਖਾਈ ਤੇਰੀ ਹੈ।
ਓਏ ਕਾਨ ਵੀ ਮੈਨੂੰ ਮਰਵਾਈ।
ਬਸ ਉਹ ਰੱਖ ਲੈ।
ਯਾਰ ਲਿਖਾਈ ਆ।
ਹੈ ਉਹ ਲਿਖਾਈ ਨਹੀਂ ਕਰਦੀ ਪੂਰੇ ਕੰਮ ਦਾ ਸਰਕਾਰੀ ਸਜਾ ਖੜ ਜਾ। ਮੈਂ ਵੀ ਬੰਦਾ ਤੂੰ 7.5 ਹੀ ਮਿਲੂਗਾ, ਲਿਖਾਈ ਤੇਰੀ ਹੈ।
ਨਾ, ਲਿਖਾਈ ਲੁਖਾਈ ਨਹੀਂ।
ਉਹ ਹੋਰ ਕੀ ਫਿਰ ਯਾਰ, ਮੈਂ
ਲਿਖਾਈ ਪਰ ਹੁਣ ਇੱਕ ਪਾਸੇ ਦਾ ਆ ਜਾ।
ਲਓ ਵੀ ਮਿੱਤਰੋ, ਹਾਂ।
ਮੈਂ ਫੜਾਇਆ ਕਰ ਪੂਰਾ 7.5 ਹੀ ਲੈ, ਮੈਂ 200 ਮੇਰਾ।
ਹਾਂ, ਲਓ ਜੀ, ਵੀਡੀਓ ਕਰ ਦਿਓ ਸ਼ੇਅਰ। ਹੋ ਗਿਆ ਸੌਦਾ ਜੀ 7500 ਦਾ ਬੱਕਰੀ ਦਾ, 7500 ਦਾ।
ਹੁਣ ਖੁਸ਼ ਹੈ? ਤੇਰਾ ਹੱਥ ਦਾ ਪੈ ਮਾੜਾ ਜਾ।
ਲਓ ਵੀ ਮਿੱਤਰੋ।
ਪਰਚੀ ਕਟਾਉ।
ਲੈ ਵੀ ਧੂਰਕੋਟ ਤੋਂ ਆ ਮੁੰਡਾ ਨਾ ਬੱਕਰੀ ਲੈ ਕੇ ਆਇਆ, ਬੱਕਰੀ ਵਿਕ ਗਈ ਇਹਦੀ 7500 ਦੀ, ਪਰਚੀ ਉਹ ਬਾਈ ਦੀ ਆ।
ਚੱਲ ਪਰਚੀ ਕਰਾ।
ਆ ਬੱਕਰੀ ਦਾ ਹੋ ਗਿਆ ਸੌਦਾ ਜੀ 7500 ਦਾ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਧਨੌਲਾ ਬੱਕਰਾ ਮੰਡੀ ਹੈ ਜੀ। ਕਰ ਦਿਓ ਵੀਡੀਓ ਸ਼ੇਅਰ, ਲਾਈਕ। ਲਓ ਜੀ ਮਿੱਤਰੋ, ਜਿਹੜੀ ਆਹ ਪੱਠ ਖੜੀ ਹੈ, ਇਹਦੇ ਚਾਰ ਥਣ ਹੈ ਜੀ। ਚਾਰ ਥਣੀ ਪੱਠ ਹੈ ਜੀ, ਇਹਦਾ ਸੌਦਾ ਹੋ ਰਿਹਾ। ਦੇਖੋ ਕੀ ਬਣਦਾ ਹੈਗਾ।
ਰੱਸਾ ਠੇਲੀ ਦਾ ਬਾਈ, ਕਿਤੇ ਹੋਰ।
ਮੰਡੀ ਚ।
ਹਾਂ ਹਾਂ, ਕੋਈ ਲੈਣ ਹੀ ਹੁੰਦਾ।
ਦੋ ਪੈਸੇ ਲੈਣ ਹੀ ਆਉਂਦਾ।
ਹਾਂ।
ਛੱਡ ਕੇ ਕੋਈ ਨਹੀਂ ਆਉਂਦਾ ਹੈਗਾ। ਲੈ ਫੜ।
ਲਓ ਜੀ ਮਿੱਤਰੋ, ਸੌਦਾ ਦੇਖੋ।
ਫੜ ਲੈ ਬਾਈ, ਫੜ ਲੈ।
ਇਹ ਤੇਰੀ ਪੱਠ ਦੇ 6,500 ਦੀ।
ਉਹ ਤਾਂ 500।
ਹਟ ਜਾ, ਹਟ ਜਾ, ਹਟ ਜਾ।
6,500।
ਫਿਰ 500 ਵੱਧੀ ਪਾਤਾ ਤਾਂ ਮਹਿੰਗੀ ਹੋ ਜੂ ਯਾਰ।
6,500।
ਐਸੀ ਮੋੜ ਕੇ ਲੈ ਜਾਂਗੇ ਯਾਰ, ਸਾਨੂੰ ਕੋਈ ਵਹਿਮ ਨਹੀਂ। ਚੱਲ ਦੇ ਫੜਾ। ਨਾ ਐਸੀ ਵੀ ਐਸੀ ਮੋੜ ਕੇ ਲੈ ਜਾ ਕੇ ਸਾਡੇ ਭਾਈ ਜਿਹਦਾ ਇੱਕ ਮਹੀਨਾ ਹੋਰ ਚਾਰਾ ਖਾ ਲੂਗੀ।
ਖੜ ਵੀ ਜਾ ਖੜ ਕੇ ਜਾ ਕੇ ਤੁਸੀਂ ਇਹ ਵਿਚਾਰੇ ਗਰੀਬ ਬੰਦੇ ਬੱਕਰਾ।
ਤੂੰ ਮੇਰੀ ਗੱਲ ਸੁਣ, ਅੱਡੀ ਕੁ ਪੱਠ 6000 ਦੀ ਤਾਂ ਉਰੋਂ ਐਸੀ ਲੈ ਕੇ ਗਏ ਆ।
ਉਹ ਮੈਂ ਹੀ ਦਵਾਈ ਹੈ।
ਕਰ ਦਿਓ ਵੀਡੀਓ ਸ਼ੇਅਰ ਜੀ, ਧਨੌਲਾ ਮੰਡੀ ਆ।
ਉਹ ਕੋਈ ਨਹੀਂ, ਕੋਈ ਨਹੀਂ ਯਾਰ, ਇਹਦਾ ਇਹ ਮੈਂ ਸੌਦਾ ਕਰਨ ਵਾਲਾ ਉਹਦਾ ਪੰਜ ਵੀ ਆਖੂ, 100 ਵੀ ਆਖੂ, ਉਹਦਾ ਕੋਈ ਇਹ ਚ ਕੋਈ ਗੁੱਸਾ ਨਹੀਂ, ਆਪਾਂ ਨੂੰ ਪੁੱਗੂਗਾ, ਆਪਾਂ ਹਾਂ ਕਰ ਦਾਂਗੇ।
ਬਾਈ ਗੁੱਸਾ ਨਾ ਕਰੀਂ। ਇਹਦਾ ਕਹਿੰਦੇ ਹੁੰਦੇ ਨੇ। ਲਿਆਇਓ ਲੈ ਜਾਣੇ, ਨਹੀਂ ਛੱਡ ਛੱਡ ਜਾਣਗੇ ਯਾਰ। ਫੜ, ਹੱਥੀ ਵੀ ਪਾ ਯਾਰ।
ਹੈਂ?
7000 ਦੀ।
ਸੱਤ ਦੀ।
ਉਹਦਾ ਹੁਣ ਤਾਂ ਪੈਸੇ ਬੋਲ ਫੁੱਲ ਨੇ।
ਭੈਣ ਚੋ 8000 ਤਾਂ ਸਾਨੂੰ ਤਾਂ ਕਹਿੰਦੇ ਥੱਲੇ ਲਾ ਜੋ ਗੜਵਾਰਾ ਹੈ।
ਹੁਣ ਤਾਂ ਤੇਰੀ ਵੀ
ਉਹਦੀ ਗੱਲ ਨਹੀਂ ਯਾਰ।
ਉਹ ਗੱਲ ਹੇੜਾ।
ਉਹਦਾ ਤੇ ਉਹ ਦੇ ਗੱਲ ਸੁਣ, ਇਹਨਾਂ ਨੂੰ ਪੁੱਗਦੀ ਨਹੀਂ, ਆਪਾਂ ਨੂੰ ਕੀ ਆ।
ਚਾਰ ਥਣ ਨੇ ਪੱਠ ਦੇ, ਇਹ ਸੌਦਾ ਹੋ ਰਿਹਾ ਬਾਈ ਦੀ ਹੈ, ਪਿੰਡ ਧਨੌਲਾ।
ਯਾਰ ਕੋਈ ਗੱਲ ਯਾਰ।
ਤਾਂ ਫਿਰ ਇਹ ਤਾਂ ਫੇਰ ਵੀ ਨਹੀਂ ਭੱਜੇ ਹੈਗੇ।
YouTube channel Jatt life 76।
ਫਿਰ ਤੂੰ ਕਹਿਣਾ ਕੀ ਹੈ?
ਕਿਹਾ ਹੈਗਾ ਆਪਾਂ ਤੇਰੀ ਤਾਂ ਨਹੀਂ ਮੋੜੀ
ਹੈਗੀ। ਨਹੀਂ ਮੋੜੀ।
ਉਹਨਾਂ ਕੋਈ ਨਹੀਂ, ਉਹ ਗੱਲ ਸੁਣ, ਮਾਲ ਦਾ ਸਾਨੂੰ ਕਹਿੰਦਾ 6,000 ਦੀ
ਯਾਰ ਇਹ ਬੰਦੇ ਦੀ
ਜ਼ਿਮੀਦਾਰ ਬੰਦਾ ਸੀਗਾ, ਕਹਿੰਦਾ 8000 ਹੁੱਤੀ ਲਾਓ।
5-7,000 ਰੁਪਇਆ ਤਾਂ ਸਾਡਾ ਚਰਾਈ ਦੀ ਬਣ ਗਿਆ ਮਾਲ ਦਾ। ਆਪਾਂ 500 ਰੁਪਇਆ ਲੈਂਦਾ ਗਾ ਆਲਾ ਇੱਕ ਮਹੀਨੇ ਦਾ ਚਰਾਈ। ਨਾ ਦੇਣਾ ਨਹੀਂ, ਉਹ ਇੱਕ ਮਿੰਟ ਨੂੰ ਗੱਲ ਕਰਦਾ, ਇੱਕ ਮਹੀਨਾ ਹੋਰ ਚਾਰ ਲਾਂਗੇ।
ਬਾਕੀ ਛੱਡ ਦਾਂਗੇ ਯਾਰ, ਕੋਈ ਚੱਕਰ ਨਾ ਮੰਨ।
ਇੱਕ ਮਹੀਨਾ ਹੋਰ ਚਾਰ ਲੱਖ। ਗੱਲ ਕਰ ਨਹੀਂ, ਪਸ਼ੂ ਦਵਾਣਾ ਔਖਾ ਹੋ ਜਾਂਦਾ।
ਲੋਕਾਂ ਨੇ ਬੰਦੇ ਦੇ ਵੀ ਠੀਕ ਹੈ ਹੁਣ
ਕਿੰਨੀ? 7 ਨਾ 7 ਨਹੀਂ ਯਾਰ, ਫਾਇਦਾ ਕੀ? ਕੋਈ ਨਹੀਂ, ਮੁੜ ਜੂਗੀ।
7000।
ਲਾਂਗੇ ਯਾਰ, ਨਹੀਂ ਵਿਕੀ ਵਾਪਸ ਲੈ ਜਾਂਗੇ ਮੋੜ ਕੇ, ਗੱਲ ਕੀ ਆ?
ਨਾਲੇ ਤੇਰਾ ਗੱਲ ਇਹ ਆ, ਇਹਨੇ ਵਿਕਣਾ ਵਜਨ ਦੇ ਮੁਤਾਬਕ।
ਮੁਰਗਿਆਂ ਦੇ ਪੈਸੇ ਲਾਈ ਜਾਂਦਾ ਸੀ, ਮੁਰਗੇ ਵਢਾਈ ਜਾਂਦਾ ਸੀ, ਚਾਰ ਪਾਉਣਾ ਸੀਗਾ।
ਅੰਦਰ ਬੜਾ ਧਿਆਨ ਦੇ, ਇਹਨੇ ਵਿਕਣਾ ਵਜਨ ਦੇ ਮੰਨ ਕੇ ਚੱਲ, ਠੀਕ ਹੈ।
ਨਹੀਂ ਦਿੰਦਾ ਸੀ, ਉਹ ਗਾਹਾਂ ਤਾਂ ਆਉਣ ਨਹੀਂ ਦਿੰਦਾ।
ਉਹ ਛੋਟੀ ਗੱਲ ਤਾਂ ਮੈਂ ਜਮਾ
12 12 12 ਕਿਲੋ ਮੰਨ ਲਓ। ਨਹੀਂ, ਗੁੱਸਾ ਨਹੀਂ, 12 ਦੇ ਹਿਸਾਬ ਨਾਲ ਲਾ ਤੂੰ 600 ਨੂੰ ਚੱਲਦਾ 12 ਛੇ ਆ ਲੈ, ਕੱਚੀ ਫਿੱਲੀ ਗੱਲ ਨਹੀਂ ਕਰਦੇ। ਮੈਂ ਤਾਂ ਦਲਾਲੀ ਦਾ ਕੰਮ ਕਰਦਾ, 100 ਰੁਪਏ ਦਲਾਲੀ ਦਾ ਆਪਣਾ ਸੌਦਾ ਹੋ ਗਿਆ। ਫੜ ਫੜ ਫੜ, ਤੇਰਾ ਹੱਕ ਰੱਖਦੇ ਨਹੀਂ, ਵੇਚਣੀ ਵੇਚਣੀ, ਤੇਰਾ ਮਾਲ ਤੇਰੇ ਕੋਲ।
ਹਾਂ, ਉਹ ਤਾਂ ਮੈਂ
ਠੀਕ ਆ ਗੱਲ।
ਇਹ ਤੈਨੂੰ 7500 ਦਵਾ।
7.5।
ਵਜਨ ਦੇ ਮੁਤਾਬਕ ਵੇਖ ਲੈ, ਇੰਨੇ ਦੀ ਪੱਟ ਢੋਲੂ ਮਸਾਂ।
ਠੀਕ ਹੈ ਬਾਈ, ਠੀਕ ਹੈ, ਠੀਕ।
ਇੱਕ ਮਿੰਟ ਮੈਂ ਇੱਕ ਮਿੰਟ, ਮੈਂ ਵੀ ਨਹੀਂ ਹਾਂ ਕਰਦਾ, ਮੈਂ ਪਹਿਲਾਂ ਉਹਨੂੰ
ਮੈਂ ਕਰ ਲਾ, ਉਹਦੀ ਮਰਜ਼ੀ ਹੈ। ਇਹਨੂੰ
7500 ਰੁਪਇਆ ਲਾਤਾ ਬਈ ਪੱਠ ਤੇ। 7500, ਚਾਰ ਥਣੀ ਥਾਂ ਪੱਠ ਹੈ ਜੀ। ਲਓ ਵੀ, ਮੰਨੀ ਨਹੀਂ ਬਈ ਗੱਲ। ਹਾਂਜੀ ਮਿੱਤਰੋ, ਤੁਹਾਨੂੰ ਬੱਕਰੀ ਦਾ ਸੌਦਾ ਕਿਵੇਂ ਲੱਗਿਆ ਜੀ ਧਨੌਲੇ ਦੀ ਮੰਡੀ ਦੇ ਵਿੱਚ? ਜੇ ਵਧੀਆ ਲੱਗਿਆ, ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਗਾਹਾਂ ਨੂੰ ਤੁਹਾਨੂੰ ਹੋਰ ਵੀ ਸੌਦਾ ਦਿਖਾਇਆ ਕਰਾਂਗੇ। ਉਹਨਾਂ ਚ ਇੱਕ ਦਿਓ ਇਜਾਜ਼ਤ। ਧੰਨਵਾਦ, ਸਤਿ ਸ੍ਰੀ ਅਕਾਲ। ਫੇਰ ਮਿਲਾਂਗੇ ਬਾਈ ਜੀ ਅਗਲੀ ਵੀਡੀਓ ਦੇ ਵਿੱਚ। Okay bro.